ਸੋ ਇਹ ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਆਦਮ ਕੱਦ ਹੈ, ਜਿੱਥੇ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੋ ਸਾਲ ਬਾਅਦ ਅ, ਜਦੋਂ ਇੱਥੇ ਇਹਨਾਂ ਨੇ ਸਹੁੰ ਚੁੱਕੀ ਸੀ ਅੱਜ ਦੇ ਦਿਨ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ, ਤੇ ਉੱਥੇ ਅੱਜ ਮੱਥਾ ਟੇਕਣ ਆ ਰਹੇ ਔਰ ਸ਼ਹੀਦ ਭਗਤ ਸਿੰਘ ਜੀ ਦੇ ਜੀਵਨੀ ਤੇ ਫਲਸਫੇ ਦੇ ਆਧਾਰ ਤੇ ਜਿਹੜੀ ਮਿਊਜ਼ੀਅਮ ਤੇ light and showroom sound show ਦਾ ਜਿਹੜਾ ਉਦਘਾਟਨ ਵੀ ਇੱਥੋਂ ਕੀਤਾ ਜਾਵੇਗਾ। ਉਸ ਤੋਂ ਪਿੱਛੇ ਜਿਹੜਾ ਪੰਡਾਲ ਲੱਗਾ, ਉੱਥੋਂ ਜਿਹੜੇ ਉਹ, ਅ, ਆਏ ਹੋਏ ਜਨਤਾ ਨੂੰ ਸੰਬੋਧਨ ਵੀ ਕਰਨਗੇ। ਸੋ ਤਿਆਰੀਆਂ ਨੂੰ ਲੈ ਕੇ ਤੁਸੀਂ ਦੇਖ ਸਕਦੇ ਬਿਲਕੁਲ ਜਿਹੜੀ ਇਹ ਤਿਆਰੀਆਂ ਪਲਵਕਤ ਕੀਤੀਆਂ ਗਈਆਂ, ਚੱਪੇ ਚੱਪੇ ਤੇ ਪੁਲਿਸ ਦੇ ਡੌਗ ਸਿਕਿਉਰਿਟੀ ਜਿਹੜੇ ਆ ਬਕਾਇਦਾ ਜਿਹੜੇ ਆ ਇੱਥੇ ਜਿਹੜੀ ਆ ਸੇਫਟੀ ਲਈ ਜਿਹੜੇ ਆ ਸੁਰੱਖਿਆ ਦੇ ਬੰਦੋਬਸਤ ਉਹਨਾਂ ਦੇ ਕੀਤੇ ਗਏ ਆ। ਸੋ ਇਹ ਉਹ ਆਦਮ ਕੱਦ ਹੈ ਜਿੱਥੋਂ ਕਿ ਸਰਦਾਰ ਭਗ- ਅ, ਭਗਵੰਤ ਸਿੰਘ ਮਾਨ ਜੀ ਜਿਹੜੇ ਆ ਸ਼ਹੀਦ ਭਗਤ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ। ਇਹ ਉਹ ਸਮਾਰਕ ਹੈ ਜਿੱਥੇ ਜਿਹੜੇ ਅੰਦਰ ਜਿਹੜਾ museum and light and sound show ਜਿਹੜਾ ਤਿਆਰ ਕੀਤਾ ਗਿਆ, ਜਿਹਦਾ ਉਦਘਾਟਨ ਸੀਐਮ ਸਾਹਿਬ ਇੱਥੋਂ ਕਰਨਗੇ ਔਰ ਜਿਹੜਾ ਅੱਜ ਲੋਕ ਅਰਪਣ ਕੀਤਾ ਜਾਵੇ। ਕਾਫੀ ਸਮੇਂ ਤੋਂ ਜਿਹੜਾ ਇੱਥੇ ਪਹਿਲਾਂ ਜਿਹੜਾ ਕਿ ਇਹ ਲੋਕਾਂ ਦੇ ਲਈ ਅ, ਰੋ- ਰੋਕਿਆ ਗਿਆ ਸੀ ਕਿਉਂਕਿ ਉਹਦੀ ਰੈਨੋਵੇਸ਼ਨ ਚੱਲ ਰਹੀ ਸੀ ਔਰ ਰੈਨੋਵੇਸ਼ਨ ਜਿਹੜੀ ਆ ਉਹ ਤਿਆਰ ਹੋ ਚੁੱਕੀ ਹੈ ਤੇ ਅੱਜ ਮੁੱਖ ਮੰਤਰੀ ਸਾਹਿਬ ਜਿਹੜੇ ਕਿ ਲੋਕ ਅਰਪਣ ਕਰਨਗੇ, ਲੋਕਾਂ ਨੂੰ ਜਿਹੜਾ ਇਹ ਖੋਲ੍ਹ ਦਿੱਤਾ ਜਾਵੇਗਾ। ਲੋਕ ਜਿਹੜੇ ਇੱਥੋਂ ਬੈਠ ਕੇ ਫਿਰ ਜਿਹੜਾ ਆ ਕੇ ਇੱਥੇ ਸ਼ਹੀਦ ਭਗਤ ਸਿੰਘ ਜੀ ਦੀਆਂ ਯਾਦਾਂ ਜੋ ਜੁੜੀਆਂ ਹੋਈਆਂ ਉਹਨਾਂ ਦਾ ਦਰਸ਼ਨ ਕਰਨਗੇ, ਉਹ ਦੇਖ ਕੇ ਇੱਥੇ ਜਿਹੜੇ ਲੋਕ- ਲੋਕ ਆਣਗੇ ਤੇ ਉਹ ਯਾਦਾਂ ਨੂੰ ਦੇਖਿਆ ਕਰਨਗੇ। ਤੇ ਅੱਜ ਤੋਂ ਦੋ ਸਾਲ ਪਹਿਲਾਂ ਸੋਲਾਂ ਮਾਰਚ ਵੀਹ ਸੌ ਬਾਈ ਨੂੰ ਪੰਜਾਬ ਦੇ ਮੁੱਖ ਮੰਤਰੀ, ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਦੀ ਪਾਰਟੀ ਜਿਹੜੀ ਆ ਬਾਨਵੇਂ ਸੀਟਾਂ ਲੈ ਕੇ ਸਰਕਾਰ ਵਿੱਚ ਆਈ ਸੀ, ਤਾਂ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਦੋ ਸਾਲ ਪਹਿਲਾਂ ਇਸੇ ਹੀ ਅ, ਸਮਾਰਕ ਤੋਂ, ਸ਼ਹੀਦ ਭਗਤ ਸਿੰਘ ਦੀ ਸਮਾਰਕ ਜਿਹੜੀ ਕਿ ਅੰਦਰ ਹੈ, ਉੱਥੋਂ ਸਹੁੰ ਚੁੱਕੀ ਸੀ। ਸੋ ਦੋ ਸਾਲ ਬੀਤ ਗਏ ਨੇ ਤੇ ਅੱਜ ਜਿਹੜਾ ਅ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਇੱਥੇ ਆ ਰਹੇ ਨੇ, ਕਿਉਂਕਿ ਜਿਹੜੀ ਇੱਥੇ ਮਿਊਜ਼ੀਅਮ ਦੀ ਆਰਟ ਆਫ ਗੈਲਰੀ ਬਣੀ ਉਹਦਾ ਉਦਘਾਟਨ ਵੀ ਕੀਤਾ ਜਾ ਰਿਹਾ। ਸੋ ਤੁਸੀਂ ਦੱਸਣਾ ਕਿ ਦੋ ਸਾਲ ਦੇ ਵਿੱਚ ਜੋ ਉਹਨਾਂ ਨੇ ਵਾਅਦੇ ਕੀਤੇ ਸੀ, ਜੋ ਗਰੰਟੀਆਂ ਦਿੱਤੀਆਂ ਸੀ, ਕਿੰਨੇ ਤੁਸੀਂ ਸੰਤੁਸ਼ਟ ਹੋ, ਕਿੰਨਾ ਤੁਹਾਨੂੰ ਲੱਗਾ ਕਿ ਉਹਨਾਂ ਸਰਕਾਰ ਨੇ ਵਾਅਦਾ ਜਿਹੜਾ ਪੂਰੇ ਕੀਤੇ ਨੇ? ਕਿਉਂਕਿ ਜਿਹੜੀਆਂ ਮੂਹਰੇ ਹੁਣ ਚੌਵੀ ਦੇ ਵਿੱਚ ਅ, ਲ- ਜਿਹੜੀਆਂ ਲੋਕ ਸਭਾ ਦੀਆਂ ਇਲੈਕਸ਼ਨਸ ਵੀ ਆ ਰਹੀਆਂ, ਉਹਨੂੰ ਮੁੱਦੇ ਲੈ ਕੇ ਵੀ ਜਿਹੜੇ ਕਾਫੀ ਹੋਣਗੇ। ਸੋ ਕਮੈਂਟ ਕਰਕੇ ਜਰੂਰ ਦੱਸਣਾ ਕਿ ਤੁਹਾਨੂੰ ਦੋ ਸਾਲ ਦੀਆਂ ਪ੍ਰਾਪਤੀਆਂ ਕਿੱਦਾਂ ਦੀਆਂ ਲੱਗੀਆਂ। ਸੋ ਤੁਸੀਂ ਦੇਖ ਸਕਦੇ ਹੋ ਤਿਆਰੀਆਂ ਦੇ ਬੰਦੋਬਸਤ, ਜਿਵੇਂ ਕਿ ਬਿਲਕੁਲ ਸਿਕਿਉਰਿਟੀ ਜਿਹੜੀ ਹੈ ਲੱਗੀ ਹੋਈ ਹੈ। ਇਹ ਮੇਨ ਐਂਟਰੀ ਹੈ, ਅੰਦਰ ਜਿਹੜਾ ਮਿਊਜ਼ੀਅਮ ਹੈ, ਅੰਦਰ ਉਹਨਾਂ ਦੇ ਪਿਤਾ ਜੀ ਦੀ ਸਮਾਰਕ ਵੀ ਹੈ। ਸੋ ਤਿਆਰੀਆਂ ਬਿਲਕੁਲ ਬਿਲਕੁਲ ਜੀ, ਥੋੜੇ ਸਮੇਂ ਦੇ ਵਿੱਚ ਸੀਐਮ ਸਾਹਿਬ ਜਿਹੜੇ ਕਿ ਇੱਥੇ ਪਹੁੰਚਣਗੇ ਔਰ ਅ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਦੋ ਸਾਲ ਦੇ ਵਿੱਚ ਜੋ ਉਹਨਾਂ ਨੇ ਪ੍ਰਾਪਤੀਆਂ, ਜੋ ਗਰੰਟੀਆਂ ਦਿੱਤੀਆਂ ਸੀਗੀਆਂ, ਜੋ ਵਾਅਦੇ ਕੀਤੇ ਸੀ ਲੋਕਾਂ ਨਾਲ, ਕਿੰਨੇ ਪੂਰੇ ਹੋਏ ਨੇ, ਕਿੰਨੇ ਜਿਹੜੇ ਕਿ ਹਾਲੇ ਲੱਗਦਾ ਵੀ ਹੋਰ ਅ, ਜਿਹੜੇ ਪੂਰੇ ਵਾਅਦੇ ਜਿਹੜੇ ਕੀਤੇ ਸੀ ਉਹ ਪੂਰੇ ਕਰਨ ਦੀ ਲੋੜ ਹੈ।